ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ ਲੈ ਕੇ ਆਏ ਬਹੁਤ ਘੈਂਟ ਹਵੇਲੀ, ਜਿਹੜੀ ਪੰਜ ਹਜ਼ਾਰ ਸਕੁਅਰ ਫੁੱਟ ਦੇ ਏਰੀਏ 'ਚ ਬਣੀ ਹੈ ਤੇ ਤੁਹਾਨੂੰ ਅੰਦਰ ਤੋਂ ਵੀ ਦਿਖਾਵਾਂਗੇ ਜਿੰਨੀ ਕੁ ਤਿਆਰ ਹੋਈ ਆ। ਬਾਹਰੋਂ ਹਵੇਲੀ ਲਗਭਗ ਤਿਆਰ ਆ, ਅੰਦਰ ਤੋਂ ਤੁਹਾਨੂੰ ਦਿਖਾਉਣ ਲੱਗੇ ਆ। ਬਾਹਰੋਂ ਤੁਸੀਂ ਦੇਖ ਹੀ ਲਿਆ, ਹਵੇਲੀ ਬਹੁਤ ਘੈਂਟ ਲੁੱਕ ਆ। ਅੰਦਰ ਵੈਸੇ ਕੰਮ ਚੱਲ ਰਿਹਾ ਹਵੇਲੀ 'ਚ ਤੇ ਆ ਜਾਓ ਐਂਟਰ ਹੁੰਨੇ ਆ। ਡਾਊਨ ਸੀਲਿੰਗ ਵਗੈਰਾ ਦਾ ਕੰਮ ਚੱਲ ਰਿਹਾ ਜੀ। ਆਹ ਦੇਖੋ, ਪੂਰਾ ਘੈਂਟ ਕੰਮ ਹੋਈ ਜਾਂਦਾ ਤੇ ਬਾਈ ਖੁੱਲੀ ਬਹੁਤ ਆ ਹਵੇਲੀ ਇਹ ਅੰਦਰੋਂ। ਤੇ ਇੱਧਰ ਆਪਾਂ ਸਟਾਰਟ ਦੇ ਵਿੱਚ ਹੀ ਪੂਜਾ ਰੂਮ ਆ ਗਿਆ ਜੀ। ਜਦੋਂ ਅਕਸਰ ਆਪਾਂ ਦੇਖਦੇ ਹਾਂ ਸਹੀ, ਜਿਹੜੀ ਆਪਾਂ ਸਹੀ ਜੇ ਮੰਨੀਏ ਤਾਂ ਐਂਟਰ ਹੁੰਦੇ ਆ ਜੀ, ਪੂਜਾ ਰੂਮ ਹੋਣਾ ਵੀ ਚਾਹੀਦਾ। ਤੇ ਆਹ ਦੇਖੋ, ਅੰਦਰ ਤੋਂ ਛੰਡ ਕੱਢੇ ਪਏ ਜਮਾਂ, ਡਾਊਨ ਸੀਲਿੰਗ ਜਮਾਂ ਲਾਜਵਾਬ ਕੀਤੀ ਹੈ ਬਾਈ, ਸਿਰਾ ਹੀ ਹੈ। ਅਲੱਗ ਤੋਂ ਡਿਜ਼ਾਈਨਿੰਗ ਹੈਗੀ ਅਲੱਗ ਜਿਹੀ ਦੀ, ਬਹੁਤ ਘੱਟ ਕੋਠੀਆਂ ਦੇ ਵਿੱਚ ਆਪਾਂ ਇਹ ਡਿਜ਼ਾਈਨਿੰਗ ਦੇਖੀ ਆ। ਇਹ ਹਵੇਲੀ ਦੇ ਵਿੱਚ ਇਹ ਡਿਜ਼ਾਈਨਿੰਗ ਬਹੁਤ ਘੈਂਟ ਲੱਗ ਰਹੀ ਆ। ਤੇ ਇੱਧਰ ਦੇਖੋ ਜੀ ਬੈੱਡਰੂਮ, ਸਾਰੇ ਬੈੱਡਰੂਮਾਂ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨਿੰਗ ਹੈ। ਤੇ ਆਹ ਦੇਖੋ ਜੀ, ਨਾਲ ਖੁੱਲਾ ਡੁੱਲਾ ਆਪਣਾ ਵਾਸ਼ਰੂਮ ਤੇ ਨਾਲ ਡਰੈਸਿੰਗ ਰੂਮ ਸੀ। ਇੱਧਰ ਆਪਾਂ ਉਸ ਸਾਈਡ ਤੇ ਤੁਸੀਂ ਦੇਖ ਚੁੱਕੇ ਹੋ ਪੂਜਾ ਰੂਮ। ਹੁਣ ਆਪਾਂ ਸੈਕਿੰਡ ਬੈੱਡਰੂਮ ਦੇ ਵਿੱਚ ਐਂਟਰ ਹੋਵਾਂਗੇ। ਆਹ ਦੇਖੋ, ਬਾਹਰਲੇ ਪਾਸੇ ਵਿੰਡੋ ਲੱਗੀ ਆ, ਵਿੰਡੋ ਛੱਡੀ ਹੋਈ ਆ ਬਾਹਰ ਖੁੱਲੀ ਵਧੀਆ, ਪੂਰੇ ਖੁੱਲੇ ਬੈੱਡਰੂਮ ਨੇ। ਇਹਦੇ ਵਿੱਚ ਐਂਟਰ ਹੁੰਦੇ, ਅੰਦਰ ਸਟੋਰ ਦੀ ਇੱਕ ਆਪਸ਼ਨ ਰੱਖੀ ਹੋਈ ਆ। ਇਹ ਸਟੋਰ ਆ ਗਿਆ ਜੀ। ਇਧਰੋਂ ਸ਼ੀਸ਼ਾ ਲੱਗ ਕੇ ਬਾਹਰਲੀ ਵੀ ਲੁੱਕ ਬਹੁਤ ਸੋਹਣੀ ਆਊ ਬਾਹਰੋਂ ਵੀ। ਜਦੋਂ ਆਪਾਂ ਬਾਹਰੋਂ ਦੇਖੀ ਸੀ ਹਵੇਲੀ, ਉੱਥੋਂ ਤੁਹਾਨੂੰ ਦਿਖਾਈ ਆ, ਉਧਰੋਂ ਸ਼ੀਸ਼ੇ ਵਗੈਰਾ ਲੱਗ ਗਏ ਜਦੋਂ ਬਹੁਤ ਘੈਂਟ ਲੱਗਣੀ ਆ। ਆਹ ਦੇਖੋ ਜੀ, ਤੀਜਾ ਬੈੱਡਰੂਮ ਆ ਗਿਆ। ਛੱਤ ਦਾ ਡਿਜ਼ਾਈਨ ਦੇਖੋ। ਤੇ ਹਰ ਇੱਕ ਬੈੱਡਰੂਮ ਦੇ ਵਿੱਚ ਵਾਸ਼ਰੂਮ ਅਟੈਚ ਹੈ ਜੀ ਤੇ ਡਰੈਸਿੰਗ ਰੂਮ ਅਟੈਚ ਹੈ। ਖੁੱਲੇ ਖੁੱਲੇ ਬੈੱਡਰੂਮ ਨੇ। ਲੌਬੀ ਦਾ ਏਰੀਆ ਬਹੁਤ ਖੁੱਲਾ। ਤੇ ਆਹ ਦੇਖੋ ਜੀ, ਇੱਧਰ ਆਹ ਲੰਘ ਕੇ ਇੱਕ ਆ ਗਿਆ ਜੀ ਬੈੱਡਰੂਮ। ਆਹ ਦੇਖੋ, ਡਿਜ਼ਾਈਨਿੰਗ ਦੇਖੋ। ਤੇ ਦੋਸਤੋ, ਹਵੇਲੀ ਇਹ ਪੰਜ ਹਜ਼ਾਰ ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਆ ਤੇ ਜਦੋਂ ਬਣ ਕੇ ਰੈਡੀ ਹੋ ਗਈ, ਆਪਾਂ ਉਦੋਂ ਵੀ ਇਹਦੀ ਵੀਡੀਓ ਕਰਾਂਗੇ ਜ਼ਰੂਰ। ਤੇ ਇੱਕ ਵਾਰੀ ਤੁਸੀਂ ਆਈਡੀਆ ਲੈ ਸਕਦੇ ਹੋ ਤੇ ਤੁਹਾਨੂੰ ਪਤਾ ਲੱਗ ਜਾਣਾ ਵੀ ਹਵੇਲੀ ਕਿੱਦਾਂ ਦੀ ਲੁੱਕ ਦੇਣੀ ਹੈ ਹਵੇਲੀ ਨੇ। ਇਹ ਤਾਂ ਡਾਊਨ ਸੀਲਿੰਗ ਹੀ ਦੱਸੀ ਜਾਂਦੀ ਆ। ਅੱਜ ਉੱਪਰ ਤੋਂ ਦਿਖਾਉਂਦੇ ਆ ਤੁਹਾਨੂੰ, ਜਿਹੜਾ ਸੈਕਿੰਡ ਪੋਰਸ਼ਨ ਆ ਉਹਦੇ ਉੱਪਰ ਚੱਲਦੇ ਆ।
ਤੇ ਉੱਪਰ ਚੱਲਦੇ ਹਾਂ ਲੈ ਕੇ ਤੁਹਾਨੂੰ, ਆ ਜਾਓ। ਆਹ ਦੇਖੋ ਜੀ, ਰੋੜੀ ਵਗੈਰਾ ਪੁੱਟੀ ਪਈ ਹੈ ਤੇ ਪੱਥਰ ਵਗੈਰਾ ਲੱਗ ਜਾਣਾ ਬਾਅਦ ਚ। ਉੱਪਰ ਵੀ ਡਿਜ਼ਾਈਨਿੰਗ ਦੇਖੋ। ਡਾਊਨ ਸੀਲਿੰਗ ਦਾ ਕੰਮ ਲਗਭਗ ਕੰਪਲੀਟ ਹੈ ਸਾਰੀ ਹਵੇਲੀ ਦੇ ਵਿੱਚ। ਇਸ ਤੋਂ ਬਾਅਦ ਪੱਥਰ ਦਾ ਸ਼ੁਰੂ ਹੋਣਾ। ਆਹ ਦੇਖੋ ਬਾਹਰ ਬਾਲਕੋਨੀ ਦਾ ਏਰੀਆ, ਜੋ ਬਾਹਰਲਾ ਵਿਹੜਾ ਰੱਖਿਆ ਹੋਇਆ ਉੱਪਰ, ਬਹੁਤ ਜ਼ਿਆਦਾ ਖੁੱਲ੍ਹਾ। ਜਾਲੀ ਵਗੈਰਾ ਦੇਖੋ ਕਿੰਨੀ ਘੈਂਟ ਲੱਗਦੀ ਹੈ। ਇੱਥੇ ਜਦੋਂ ਪੱਥਰ ਲੱਗ ਜਾਣਾ ਨਾ, ਸ਼ਾਮ ਦੇ ਟਾਈਮ ਲਾ ਲਓ, ਜਦੋਂ ਆਪਾਂ ਕੋਈ ਇੱਥੇ ਫੰਕਸ਼ਨ ਵੀ ਹੈ ਤਾਂ ਵੀ ਮੇਜ਼ ਵਗੈਰਾ ਲਾ ਕੇ ਬੈਠ ਸਕਦੇ ਹਾਂ, ਕੁਰਸੀਆਂ ਵਗੈਰਾ ਲਾ ਕੇ। ਆਹ ਏਰੀਆ ਬਾਕੀ ਇੱਕ ਖਾਸੀਅਤ ਹੈ ਇਹਦੇ ਵਿੱਚ ਬਾਈ, ਇਹ ਹਵੇਲੀ 'ਚ ਉੱਪਰ ਆ ਕੇ ਪਤਾ ਲੱਗਦਾ, ਸਾਰੀ ਹਵੇਲੀ ਦੀ ਜਿਹੜੀ ਬਾਲਕੋਨੀ ਦਾ ਏਰੀਆ ਦਾ ਜਿਹੜਾ ਓਪਨ ਏਰੀਆ ਉੱਪਰ ਆ, ਸਾਰੀ ਦੇ ਆਲੇ ਦੁਆਲੇ ਘੁਮਾਇਆ ਹੋਇਆ। ਆਪਾਂ ਤੁਰ ਫਿਰ ਕੇ ਗੇੜਾ ਦੇ ਸਕਦੇ ਹਾਂ ਸਾਰੀ ਹਵੇਲੀ ਦੇ ਉੱਪਰਲੇ ਆਪਸ਼ਨ ਤੇ ਵੀ, ਉੱਪਰਲੇ ਪੋਰਸ਼ਨ ਦੇ, ਸੌਰੀ। ਤੇ ਤੇ ਅੰਦਰ ਆ ਜਾਓ ਇੱਧਰੋਂ। ਇੱਧਰੋਂ ਆਪਾਂ ਉੱਪਰ ਦੀ ਆ ਕੇ ਬੈੱਡਰੂਮ 'ਚ ਐਂਟਰ ਹੋ ਗਏ ਤੇ ਇੱਧਰੋਂ ਦਿਖਾਉਂਦੇ ਤੁਹਾਨੂੰ ਵਾਸ਼ਰੂਮ ਅਟੈਚ ਬੈੱਡਰੂਮ ਦੇ ਨਾਲ। ਆਹ ਦੇਖੋ, ਇੱਧਰ ਦੀ ਆ ਕੇ ਆਪਾਂ ਵਿੱਚ ਜੋ ਲੌਬੀ ਦਾ ਏਰੀਆ ਦਾ, ਇੱਧਰ ਆ ਗਏ। ਇੱਕ ਬੈੱਡਰੂਮ ਆ ਗਿਆ ਜੀ, ਉੱਪਰ ਵੀ ਬੈੱਡਰੂਮ ਬਣੇ ਆ। ਆਹ ਦੇਖੋ, ਇੱਕ ਚੀਜ਼ ਆ ਬਾਈ, ਡਾਊਨ ਸੀਲਿੰਗ ਦੇ ਵੱਟ ਕੱਢੇ ਪਏ ਆ। ਬਾਕੀ ਦੱਸਿਓ ਜਰੂਰ ਕਮੈਂਟਾਂ 'ਚ ਬਾਈ ਕਿੱਦਾਂ ਲੱਗੀ ਡਾਊਨ ਸੀਲਿੰਗ ਵਗੈਰਾ, ਕਿੱਦਾਂ ਲੱਗੀ ਹਵੇਲੀ। ਤੇ ਇੱਦਾਂ ਦੀਆਂ ਹਵੇਲੀਆਂ ਦੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਕਰਿਓ ਜਰੂਰ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਬਾਈ ਘੈਂਟ ਹਵੇਲੀ ਬਣਾਈ ਹੋਈ ਹੈ ਪੂਰੀ, ਤੇ ਜਦੋਂ ਰੈਡੀ ਹੋ ਗਈ ਆਪਾਂ ਤੁਹਾਨੂੰ ਫੁੱਲ ਵੀਡੀਓ ਵੀ ਦਿਖਾਵਾਂਗੇ ਇਹਦੀ। ਤੇ ਆ ਜਾਓ, ਉਦੋਂ ਉੱਪਰ ਚੱਲਦੇ ਹਾਂ ਛੱਤ ਤੇ, ਜੋ ਸੈਕਿੰਡ ਫਲੋਰ ਤੋਂ ਉੱਪਰ ਹੈ। ਆ ਦੇਖੋ, ਘੈਂਟ ਬਣਾਈ ਹੋਈ ਹਵੇਲੀ ਹੈ ਬਾਈ। ਤੇ ਆਪਾਂ ਬਾਈ ਜਿਵੇਂ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ, ਘੱਟ ਬਜਟ ਦੀ ਕੋਠੀ ਵੀ ਦਿਖਾਉਂਦੇ ਹਾਂ ਆਪਾਂ ਨੂੰ ਤੇ ਹਵੇਲੀ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਵੱਡੀ ਕੋਠੀ ਵੀ। ਆਹ ਦੇਖੋ, ਤਾਂ ਓਪਨ ਏਰੀਆ ਆ ਗਿਆ ਜੀ। ਆਹ ਉੱਪਰ ਆਪਸ਼ਨ ਆ ਗਈ, ਟੈਂਕੀ ਰੱਖਣੀ ਹੈ ਜਿਹਦੇ ਵਿੱਚ। ਤੇ ਆਹ ਦੇਖੋ, ਇੱਕ ਤੁਹਾਨੂੰ ਹੋਰ ਖਾਸੀਅਤ ਦਿਖਾਉਂਦੇ ਆ। ਬਾਈ ਇੱਧਰ ਚੌਂਕਾ ਨਹੀਂ ਕਹਿ ਦਿੰਦੇ ਆਪਾਂ ਚੌਂਕਾ, ਕੰਧੋਲੀ ਵਗੈਰਾ ਰੱਖ ਕੇ ਇਹ ਚੌਂਕਾ ਬਣਾਇਆ ਹੋਇਆ ਇੱਧਰ ਬਾਈ ਹੋਰਾਂ ਨੇ। ਆਰਜੀ ਰਸੋਈ ਸਾਈਡ ਤੇ ਚੌਂਕਾ ਇੱਧਰ, ਚੁੱਲ੍ਹਾ ਚਾਲਾ ਜੇ ਓਪਨ 'ਚ ਵੀ ਆਪਾਂ ਖਾਣਾ ਬਣਾਉਣਾ ਹਨਾ। ਇੱਧਰ ਪੂਰਾ ਘੈਂਟ ਸਿਸਟਮ ਕੀਤਾ ਹੋਇਆ। ਤੇ ਬਾਈ ਇੱਦਾਂ ਦੀਆਂ ਕੋਠੀਆਂ ਹਵੇਲੀਆਂ ਦੇਖਣ ਵਾਸਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਬਾਈ। ਤੇ ਕਿਵੇਂ ਲੱਗੀ ਹਵੇਲੀ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਬਾਈ ਕੀ ਗੱਲ ਖਾਸ ਲੱਗੀ ਇਹ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ। ਧੰਨਵਾਦ।